sucha singh langah ਨੂੰ shiromani akali dal ਦੇ ਵਰਕਿੰਗ ਪ੍ਰਧਾਨ balwinder singh bhunder ਨੇ ਇੱਕ ਦਿਨ ਪਹਿਲਾਂ ਪਾਰਟੀ ਵਿੱਚ ਬਹਾਲ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਲੰਗਾਹ ਨੂੰ ਇੱਕ ਸਧਾਰਨ ਮੈਂਬਰ ਵਜੋਂ ਹੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਦੱਸਣਯੋਗ ਹੈ ਕਿ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਪਰਾਈ ਔਰਤ ਨਾਲ ਸਰੀਰਕ ਸੰਬੰਧ ਬਣਾਉਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਅਕਾ- ਸਿੱਖ ਪੰਥ ਦੇ ਵਿੱਚੋਂ ਖਾਰਜ ਕਰ ਦਿੱਤਾ ਗਿਆ ਹੈ ਅਤੇ ਅਕਾਲੀ ਦਲ ਨੇ ਵੀ ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਸੋ ਉਸ ਤੋਂ ਬਾਅਦ ਲਗਾਤਾਰ ਮਾਮਲਾ ਚੱਲਦਾ ਰਿਹਾ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਅਕਾਲ ਤਖਤ ਦੇ ਉਸ ਵੇਲੇ ਦੇ ਜਥੇਦਾਰ ਨੇ ਉਹਨਾਂ ਨੂੰ ਤਨਖਾਹ ਲਾਉਣ ਤੋਂ ਬਾਅਦ ਜਿਹੜਾ ਸਿੱਖ ਪੰਥ ਦੇ ਵਿੱਚ ਵਾਪਸ ਲੈ ਲਿਆ ਸੀਗਾ ਅਤੇ ਦੋ ਹਜ਼ਾਰ ਬਾਈ ਤੋਂ ਹੀ ਉਹ ਲਗਾਤਾਰ ਯਤਨ ਕਰ ਰਹੇ ਸੀਗੇ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾਵੇ। ਉਹ ਉਹਨਾਂ ਨੇ ਵੱਖ-ਵੱਖ ਪੱਧਰ 'ਤੇ ਪਹੁੰਚ ਵੀ ਕੀਤੀ, ਪਰ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਸੀ ਕੀਤਾ ਗਿਆ। ਅਖੀਰ ਕੱਲ੍ਹ ਜਿਹੜੇ ਵਰਕਿੰਗ ਪ੍ਰਧਾਨ ਨੇ ਸ੍ਰੀ ਭੂੰਦੜ ਸਾਹਿਬ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਕਿਹਾ ਕਿ ਸ੍ਰੀ ਅਕਾਲ ਤਖਤ ਨੇ ਉਹਨਾਂ ਦੀ ਸਜ਼ਾ ਮਾਫ ਕਰ ਦਿੱਤੀ ਸੀ। ਉਸ ਤੋਂ ਬਾਅਦ shiromani akali dal ਨੇ ਵੀ ਜਿਹੜਾ ਉਹਨਾਂ ਦੇ ਬਾਰੇ ਇਹ ਫੈਸਲਾ ਜਿਹੜਾ ਅਦਾਲਤ ਦਾ ਫੈਸਲਾ ਵੀ ਆ ਗਿਆ ਉਹਨਾਂ ਦੇ ਹੱਕ ਦੇ ਵਿੱਚ ਅਤੇ ਅਕਾਲ ਤਖਤ ਨੇ ਵੀ ਮਾਫ ਕਰ ਦਿੱਤਾ ਸੀਗਾ। ਇਸ ਤੋਂ ਬਾਅਦ ਉਹਨਾਂ ਨੂੰ shiromani akali dal ਦੇ ਵਿੱਚ ਸ਼ਾਮਲ ਕਰਨ ਦਾ ਫੈਸਲਾ ਕੀਤਾ ਅਤੇ ਇਸ ਦੌਰਾਨ ਜਿਹੜਾ ਲੰਗਾਹ ਹੋਣਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅੱਜ, ਉਹਦੇ ਵਿੱਚ ਉਹਨਾਂ ਨੇ ਪਹਿਲਾਂ ਵਾਲੇ ਤੇਵਰ ਜਿਹੜੇ ਦੁਬਾਰਾ ਫਿਰ ਦਿਖਾਏ। ਉਹਨਾਂ ਕਿਹਾ ਕਿ ਵਿਰੋਧੀਆਂ ਦੀਆਂ ਚੋਣਾਂ ਚੋਣਾਂ ਦੇ ਵਿੱਚ ਭੰਬੀਰੀਆਂ ਘੁਮਾ ਦਿਆਂਗੇ।
ਮੈਂ ਅਕਾਲ ਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ, ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ। ਮੇਰੀ ਉਹਨਾਂ ਨੇ ਬਾਂਹ ਫੜੀ ਤੇ ਮੇਰਾ ਤਰਲਾ ਅਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਅਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ। ਮੈਂ ਬੜੇ ਚਿਰ ਦਾ ਮਿੰਨਤਾਂ ਕਰਦਾ ਸੀਗਾ, ਤਰਲੇ ਲੈਂਦਾ ਸੀਗਾ ਤੇ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ, ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ, ਸਰਪੰਚ ਬਣਾਇਆ, ਗਵਰਨਰ ਕੌਂਸਲ ਦਾ ਮੈਂਬਰ ਬਣਾਇਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਮੈਂ ਬਣ ਇਕਾਨਵੇਂ ਤੋਂ ਅੱਜ ਤੱਕ ਬਣਿਆ ਹੋਇਆ ਵਾਂ। ਅਕਾਲੀ ਦਲ ਵਿੱਚ ਮੈਂ ਦਸ ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜ਼ੀਰ ਰਿਹਾ ਵਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜਥੇਦਾਰ ਰਿਹਾ, ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਵਾਂ। ਇਸ ਪਾਰਟੀ ਦਾ ਮੈਂ ਕੀ ਦੇਣ ਦੇ ਸਕਦਾ ਵਾਂ? ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ। ਮੇਰੀ ਜ਼ਿੰਦਗੀ ਵਿੱਚ ਦਸ ਗਿਆਰਾਂ ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਕਿਹੜਾ ਕਿਹੜਾ ਹੋਇਆ ਵਾ। ਦੋ ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ। ਮੈਂ ਵਜ਼ੀਰ ਰਿਹਾ ਵਾਂ, ਵੱਧ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਾ ਵੀ ਮੈਂ ਐਮ ਐਲ ਏ ਬਣ ਜਾਵਾਂ, ਮੈਂ ਵਜ਼ੀਰ ਬਣ ਜਾਵਾਂ, ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ।
ਤੇ ਮੈਂ ਸਾਬਕਾ ਤੇ ਮੇਰੇ ਕੋਲ ਕਿਸੇ ਨੇ ਲਾਹ ਹੀ ਨਹੀਂ ਲੈਣਾ, ਪਰ ਜਿਸ ਪਾਰਟੀ ਵਿੱਚ ਜਨਮ ਲਿਆ, ਜਿਹਨੇ ਇੰਨਾ ਕੁਝ ਦਿੱਤਾ, ਮੈਂ ਆਖਰੀ ਸਾਹ ਵੀ ਉਸੇ ਪਾਰਟੀ 'ਚ ਲੈਣਾ ਚਾਹੁੰਦਾ। ਔਰ ਮੈਂ ਤਰਲੇ ਮਾਰਦਾ ਸੀ, ਮੈਨੂੰ ਪਾਰਟੀ 'ਚ ਸ਼ਾਮਲ ਕਰ ਲਓ। ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ, ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ। ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ, ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ। ਮੈਂ ਆਹ ਹੁਣ ਜਿਹੜੇ ਆਉਂਦੇ ਨੇ, ਗੱਲਾਂ ਕਰਦੇ ਨੇ, ਅੱਜ ਆਏ ਤਾਂ ਸਵੇਰੇ ਟਿਕਟ ਦਿਓ ਜੀ, ਨਹੀਂ ਦਿੱਤੀ ਤੇ ਅਸੀਂ ਚੱਲੇ ਜੇ ਆਮ 'ਚ, ਅਸੀਂ ਚੱਲੇ ਜੇ ਕਾਂਗਰਸ 'ਚ, ਅਸੀਂ ਚੱਲੇ ਜੇ ਫਲਾਣੇ 'ਚ। ਅੱਠਾਂ ਪੈਰਾਂ 'ਚ ਹੀ ਇਹ ਸੀਨੀਅਰ ਬਣ ਜਾਂਦੇ ਨੇ। ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ 'ਚ ਸੀਨੀਅਰ ਬਣਾ ਦਿੰਦੇ ਨੇ, ਉਹੀ ਪਾਰਟੀ ਦਾ ਨੁਕਸਾਨ ਕਰਦਾ। ਆ ਬੈਠੇ ਨੇ ਮੂਸਲ ਬਣ ਕੇ, ਬੋਹੜ ਬਣ ਕੇ, ਆ ਜਿਹੜੇ ਅੱਠ ਦਸ ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ, ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਢਾਈ ਹੈ। ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸਾਂਭੀ, ਅੱਜ ਪਰਾਂ ਬਹਿਣ ਦਾ ਮੌਕਾ ਨਹੀਂ, ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਲਈ ਲਾ ਦੇਣੀ ਚਾਹੀਦੀ ਹੈ।
ਤੁਸੀਂ ਅਪੀਲ ਕਰੋਗੇ?
ਮੈਂ ਅਪੀਲ ਕਰਾਂਗਾ, ਮੈਂ ਤਰਲਾ ਵੀ ਮਾਰਾਂਗਾ, ਮੈਂ ਪੈਰ ਵੀ ਫੜਾਂਗਾ। ਉਹਦੇ 'ਚ ਢੀਂਡਸਾ ਸਾਹਿਬ ਬੈਠੇ ਨੇ, ਰਖੜਾ ਸਾਹਿਬ ਬੈਠੇ ਨੇ, ਆ ਚੰਦੂ ਮਾਜਰਾ ਜੀ ਬੈਠੇ ਨੇ, ਮਲੂਕਾ ਜੀ ਬੈਠੇ ਨੇ, ਇਹ ਪੁਰਾਣੇ ਬੰਦੇ ਨੇ ਸਾਡੇ, ਇਸ ਪਾਰਟੀ 'ਚ ਜਾਨ ਪਾਉਣ ਵਾਲੇ ਲੋਕ ਨੇ। ਔਰ ਮੈਂ ਸਮਝਣਾ ਕਿ ਜਿੰਨਾ ਚਿਰ ਉਹ ਪਰਾਂ ਰਹਿੰਦੇ ਨੇ, ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ, ਕੋਈ ਸੁਖਬੀਰ 'ਚ ਦੋਸ਼ ਨਹੀਂ, ਪਰ ਏਜੰਸੀਆਂ ਨੇ ਚਾਰ ਚੁਫੇਰਿਓਂ ਸੁਖਬੀਰ ਨੂੰ ਘੇਰਿਆ। ਜਿਵੇਂ ਕਾਂਗਰਸ ਦੀਆਂ ਏਜੰਸੀਆਂ ਨੇ ਅਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ, ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ shiromani akali dal ਨੂੰ ਘੇਰਾ ਪਾਇਆ ਹੋਇਆ ਵਾ। ਆਓ ਪੰਜਾਬ ਦੇ ਲੋਕੋ, ਅਣਖੀ ਲੋਕੋ, ਗੱਲ ਨੂੰ ਸਮਝਣ ਵਾਲੇ ਸਿਆਣਿਓ, ਅਕਾਲੀ ਦਲ ਨੂੰ ਬਚਾਈਏ। ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਹੈ।
ਲੰਗਾਹ ਸਾਹਿਬ, ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਏਜੰਸੀਆਂ ਪੈ ਗਈਆਂ ਨੇ, ਸਰਕਾਰਾਂ ਵੀ ਜਿਹੜੀ ਨਵੀਆਂ ਆਈਆਂ ਇਹ ਬਦਲਾਅ ਦੇ ਨਾਂ ਦੇ ਉੱਤੇ ਆਈਆਂ ਸੀ, ਕੀ ਮੰਨਦੇ ਹੋ ਬਦਲਾਅ ਹੋ ਗਿਆ ਜੀ?
ਬਦਲਾਅ ਬਹੁਤ ਵੱਡਾ ਹੋ ਗਿਆ। ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ, ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ। ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ। ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ, ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ, ਨਹੀਂ ਤੇ ਇਹ ਨਾਮੀਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਭਈ ਜਿਹੜੀ ਸਰਕਾਰ ਆਏ ਨਾਮੀਨੇਟ ਕਰ ਲੈ, ਲੋਕਾਂ ਨੂੰ ਨਾ ਲੜਾਈਏ, ਨਾ ਪੜ੍ਹਾਈਏ, ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪੜਵਾਈਏ।
ਲੰਮਾ ਸਮਾਂ ਪਾਰਟੀ ਤੋਂ ਵੱਖਰੇ ਰਹੇ ਹੋ, ਵਿਰੋਧੀਆਂ ਨੂੰ ਕੀ ਜਵਾਬ ਹੈ?
ਉਹ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖੇ ਆ।
ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ, ਇਹਨਾਂ ਆਪਣੇ ਆਪਣੀ ਆਪਣੀ ਹਵਾ ਨਾਲ ਹੀ ਮਰ ਜਾਣਾ ਮੈਂ। ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ।
ਤੁਹਾਡੇ ਹਲਕੇ ਦੇ।
ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀਏ। ਕਈ ਲੋਕ ਇੰਨੇ ਗਲਤ ਕੰਮ ਕਰ ਜਾਂਦੇ ਨੇ, ਨਾ ਰਾਤ ਨੀਂਦ ਆਉਂਦੀ ਹੈ, ਨਾ ਦਿਨੇ ਆਉਂਦੀ ਹੈ। ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ, ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ। ਉਹਨਾਂ ਨੂੰ ਇੱਕ ਵਾਰੀ ਮਰਨ ਦੀ ਕੀ ਲੋੜ ਹੈ?
ਜਥੇਦਾਰ ਜੀ, ਜਿਹੜੇ ਇੱਕ ਤਾਂ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ, ਇੱਕ ਜਿਹੜੇ ਅੰਦਰੂਨੀ ਨੇ ਆਪਣੇ 'ਚ ਰਹਿ ਕੇ ਵੀ ਜਿਹਨਾਂ ਨੇ ਕਈਆਂ ਨੇ ਵਿਰੋਧ ਕੀਤਾ ਜੀ।
ਉਹ ਜਿਹੜੇ ਆਪਣੇ 'ਚ ਬਹਿੰਦੇ, ਉਹਨਾਂ 'ਚ ਜਾਨ ਥੋੜ੍ਹੀ ਹੁੰਦੀ, ਉਹ ਮੁੱਕ ਜਾਂਦੀ ਹੁੰਦੀ, ਆਪਣੇ ਆਪ ਹੀ ਮੁੱਕ ਜਾਣੀ ਹੈ। ਹੁਣ ਜਿੰਨੀ ਕੁ ਮੇਰੇ 'ਚ ਵੱਧਦੀ ਜਾਣੀ ਹੈ, ਓਨੀ ਉਹਨਾਂ ਦੀ ਨਿਕਲਦੀ ਜਾਣੀ ਹੈ।